ਆ ਬਾਈ, ਤੁਸੀਂ ਵੰਡਦੇ ਹੋ? ਇਹ ਹਿੰਦੀ ਚ ਕਿਉਂ ਆ?
ਇਹ ਭਾਜੀ ਆਪਣੇ ਭਾਰਤ ਸੀਡ ਦਾ ਵਿਸ਼ਾਲ ਗੋਲਡ ਮੂੰਗ ਹੈਗੀ, ਰਿਸਰਚ ਵੈਰਾਈਟੀ, ਗੰਗਾਨਗਰ, ਰਾਜਸਥਾਨ।
ਨਹੀਂ, ਇਹ ਤਾਂ ਸਾਡੇ ਬੰਦੇ ਨੂੰ ਪੰਜਾਬੀ ਨਹੀਂ ਆਉਂਦੀ, ਹਿੰਦੀ ਵਿਚਾਰੇ ਕਿੱਥੇ ਜਾਣਗੇ?
ਵੀਰ ਜੀ, ਮੇਰੇ ਕੋਲ ਪੰਜਾਬੀ ਵਾਲੇ ਪੰਪਲੇਟ ਖਤਮ ਹੋ ਗਏ, ਤਾਂ ਕਰਕੇ ਮੇਰੇ ਕੋਲ ਹਿੰਦੀ ਵਾਲੇ ਰਹਿ ਗਏ।
ਨਾ, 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 ਨਾ। ਤੁਸੀਂ ਹਿੰਦੀ ਦਰਅਸਲ ਥੋਪ ਰਹੇ ਹੋ ਸਾਡੇ ਤੇ।
ਨਹੀਂ, ਨਹੀਂ, ਥੋਪ ਨਹੀਂ ਰਹੇ।
ਨਹੀਂ, ਇਹ ਏਜੰਡਾ, ਮੈਨੂੰ ਵੀ ਪਤਾ ਏਜੰਡਾ ਇਹ।
ਉਹ ਚੀਜ਼ ਪੈਕਟ ਦਿਖਾ ਦੇਣੇ ਤੁਹਾਨੂੰ, ਪੈਕਿੰਗ ਦਿਖਾਉਣ ਵਾਸਤੇ।
ਨਾ। ਤੁਸੀਂ ਪੰਜਾਬ ਦੇ ਕਿਸਾਨਾਂ ਕੋਲੇ ਆਪਦਾ ਬੀ ਵੇਚਣ ਆਏ ਹੋ, ਪਰ ਤੁਸੀਂ ਆ ਲੈ ਕੇ ਹਿੰਦੀ ਚ ਆਏ ਹੋ ਸਾਰਾ ਕੁਝ।
ਉਹ ਸਰ, ਸੌਰੀ, ਉਹ ਮੇਰੇ ਕੋਲ ਆਹੀ ਹੈਗਾ ਸੀ ਤਾਂ ਕਰਕੇ। ਬਾਕੀ
ਕਿਉਂ ਵੀ ਤੁਹਾਨੂੰ ਆਉਂਦੀ ਆ ਹਿੰਦੀ ਪੜ੍ਹਨੀ ਬਾਬਾ? ਫੇਰ ਤੁਸੀਂ ਇਹਨੂੰ ਪੁੱਛਿਆ ਕਿਉਂ ਨਹੀਂ ਗਾ ਵੀ ਦੱਸੋ ਭਾਈ, ਆ ਹਿੰਦੀ ਵਾਲਾ ਕਿਉਂ ਲੈ ਕੇ ਆਏ?
ਮੈਂ ਤਾਂ ਹਰੇਕ ਨੂੰ ਕਹਿਣਾ ਹੁੰਦਾ, ਮੈਂ ਕਿਹਾ ਜੇ ਸਾਡੇ ਕੋਲ ਆਉਣਾ ਨਾ, ਇੱਕ ਪਾਸਾ ਤਾਂ ਪੰਜਾਬੀ ਚ ਲਿਖਿਆ ਹੀ ਹੋਵੇ ਨਾ।
ਨਾ, ਸਾਰੇ ਹੀ ਪੰਜਾਬੀ ਹੋਵੇ, ਇੱਕ ਪਾਸਾ ਕਿਉਂ? ਪੰਜਾਬ 'ਚ ਪੰਜਾਬੀ ਹੋਵੇ।
ਚੱਲ ਇਹਨਾਂ ਨੂੰ ਐ ਵੀ ਦੋ ਨਹੀਂ ਤਾਂ ਇੱਕ ਪਾਸਾ ਉਹਦੇ
ਤੁਹਾਡੀ ਗੱਲ ਸਹੀ ਹੈ। ਮੇਰੇ ਕੋਲ ਹੈਗੇ ਨਹੀਂ ਸੀ ਹਿੰਦੀ ਵਾਲੇ, ਤਾਂ ਮੈਂ ਲੈ ਕੇ ਆ ਗਿਆ।
ਤੈਨੂੰ ਮੈਂ ਇੱਕ ਗੱਲ ਦੱਸਦਾ।
ਹਾਂਜੀ।
ਤੂੰ ਕਦੇ ਆਹ ਕੁਛ ਲੈ ਕੇ ਨਾ, ਤੇਰਾ ਆਹ ਤਾਮ ਝਾਮ ਕਿਤੇ ਦੱਖਣ 'ਚ ਵਗ ਗਿਆ, ਕਰਨਾਟਕਾ, ਕੇਰਲਾ, ਤਾਮਿਲਨਾਡੂ, ਆਂਧਰਾ ਪ੍ਰਦੇਸ਼ 'ਚ ਵਗ ਗਿਆ, ਤੈਨੂੰ ਬੰਨ੍ਹ ਲੈਣਗੇ ਫੜ ਕੇ ਪਹਿਲਾਂ ਤਾਂ।
ਬਿਲਕੁਲ।
ਤੈਨੂੰ ਪਤਾ ਸੱਚਾਈ ਦਾ ਇਹ?
ਹਾਂਜੀ, ਹਾਂਜੀ।
ਬਾਪੂ, ਉੱਥੇ ਤਾਂ ਉਹ ਨੇੜੇ ਨਹੀਂ ਲੱਗਣ ਦਿੰਦੇ ਦੱਖਣ ਵਾਲੇ। ਉਹਨਾਂ ਦੀ ਕੰਨੜ, ਤਾਮਿਲ, ਤੇਲਗੂ, ਮਲਿਆਲਮ ਬੋਲੀ ਆ। ਉਹ ਨਹੀਂ, ਆਪਾਂ ਹੀ ਆ ਜਿਹੜੇ ਇਹਨਾਂ ਨੂੰ ਸੁਣ ਲੈਂਦੇ ਆ।
ਚਲੋ, ਕੋਈ ਗੱਲ ਨਹੀਂ।
ਇਹ ਨਾ ਯਾਰ ਕੰਮ ਕਰ।
ਨਹੀਂ, ਕੋਈ ਗੱਲ ਨਹੀਂ।
ਹਾਂ।
भाई, क्या बोल रहा है यार?